ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਤਿਰਸ਼ਾ ਪਲਾਟ ਕਿਸ ਤਰ੍ਹਾਂ ਨਾਪਣਾ ਆ। ਇੱਕ ਸਿੰਪਲ ਤਰੀਕੇ ਨਾਲ ਆਪਾਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ, ਬੜੇ ਸੌਖੇ ਤਰੀਕੇ ਨਾਲ। ਹਾਂਜੀ, ਆਜੋ ਵੀਡੀਓ ਨਾਲ ਬਣੇ ਰਹੋ ਤੇ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਕਰਿਓ ਜਿਹੜੇ ਵੀਰ ਭਰਾਵਾਂ ਨੂੰ ਇਸ ਗੱਲ ਦੀ ਨੌਲੇਜ ਨਹੀਂ ਹੈਗੀ। ਇਹ ਵੀਡੀਓ ਸਿਰਫ ਉਹਨਾਂ ਲਈ ਆ ਜਿਹੜੇ ਵੀਰ ਭਰਾ ਇਸ ਕੰਮ ਨੂੰ ਨਾਪ ਮਾਪ ਤੋਲ ਨਹੀਂ ਕਰ ਸਕਦੇ, ਹਨਾ। ਤੇ ਆਜੋ ਆਪਾਂ ਤੁਹਾਨੂੰ ਦੱਸੀਏ ਅੱਜ। ਮੈਂ ਹੱਥ ਦੇਖ ਲਓ ਮੇਰੇ ਲਾਲ ਹੋ ਗਏ, ਮੈਂ ਪੰਦਰਾਂ ਤੋਂ ਵੀਹ ਵਾਰ ਪ੍ਰੈਕਟਿਸ ਕੀਤੀ ਆ ਵੀਡੀਓ ਬੋਲ ਕੇ ਦੱਸਣ ਦੀ ਤੇ ਉਹਦੇ ਵਿੱਚ ਹੀ ਮੇਰੇ ਹੱਥ ਲਾਲ ਹੋ ਗਏ ਨੇ। ਹਾਂਜੀ, ਆਜੋ ਵੀਡੀਓ 'ਚ ਬਣੇ ਰਹੋ। ਆਪਾਂ ਕਰ ਗਏ ਹਾਂ ਤਿਰਛਾ ਪਹਿਲਾਂ ਪਲਾਟ ਬਣਾਉਂਦੇ ਆ। ਤਿਰਛੇ ਪਲਾਟ ਨੂੰ ਗੁਣੀਆਂ ਕਰਕੇ ਸਕੁਏਅਰ ਫੁੱਟਾਂ ਵਿੱਚ ਕਿੱਦਾਂ ਨਾਪਣਾ ਆ, ਆਜੋ ਆਪਾਂ ਤੁਹਾਨੂੰ ਅੱਜ ਦੱਸਦੇ ਹਾਂ। ਠੀਕ ਹੈ, ਆਹ ਜਗ੍ਹਾ ਬਣਦੀ ਆ। ਹੁਣ ਆਪਾਂ ਕਿਤੇ ਵੀਹ ਬਾਈ ਪੰਤਾਲੀ ਦਾ ਪਲਾਟ ਹੋਣਾ ਬਣਾਉਣਾ ਆਪਾਂ ਇਹਨੂੰ, ਇਹ ਕਿੱਦਾਂ ਬਣਾਵਾਂਗੇ? ਹੁਣ ਦੇਖੋ, ਇਹ ਜਗ੍ਹਾ ਬਣਦੀ ਆ ਸੰਤਾਲੀ ਫੁੱਟ, ਆਹ ਬਣਦੀ ਆ ਤਰਤਾਲੀ ਫੁੱਟ, ਇਹ ਜਗ੍ਹਾ ਹੈਗੀ ਚਾਰ ਫੁੱਟ ਵੱਧ। ਆਹ ਬਣਦਾ ਵੀਹ ਫੁੱਟ ਅੱਠ ਇੰਚ ਤੇ ਆਹ ਬਣਦਾ ਵੀਹ ਫੁੱਟ। ਠੀਕ ਆ, ਹੁਣ ਆਪਾਂ ਕੀ ਕਰਨਾ ਆ, ਇਸ ਪਲਾਟ ਨੂੰ ਗੁਣੀਏ ਵਿੱਚ ਵੀ ਕਰਨਾ ਹੈ। ਗੁਣੀਏ ਵਿੱਚ ਕਰਕੇ ਆਪਾਂ ਇਸ ਪਲਾਟ ਨੂੰ ਗੁਣੀਏ ਚ ਕਰਕੇ ਦੇ ਨੇ, ਮਤਲਬ ਗੁਣੀਏ ਵਿੱਚ ਕਰਕੇ ਇਸ ਪਲਾਟ ਦੇ ਆਪਾਂ ਹਿੱਸੇ ਕਰ ਸਕਦੇ ਹਾਂ, ਇਹਨੂੰ ਨਾਪਣਾ ਫੁੱਟਾਂ ਵਿੱਚ ਕਨਵਰਟ ਕਰ ਸਕਦੇ ਹਾਂ। ਹਾਂਜੀ, ਕਿੱਦਾਂ ਨਾਪਾਂਗੇ ਉਹ ਆਪਾਂ ਤੁਹਾਨੂੰ ਅੱਜ ਦੱਸਦੇ ਹਾਂ। ਤਰਤਾਲੀ ਫੁੱਟ ਜਗ੍ਹਾ ਬਣਦੀ ਆ ਕੁੱਲ ਇਸ ਸਾਈਡ ਦੀ, ਸੰਤਾਲੀ ਫੁੱਟ ਜਗ੍ਹਾ ਬਣਦੀ ਆ ਟੋਟਲ ਇਸ ਸਾਈਡ ਦੀ। ਠੀਕ ਹੈ, ਹੁਣ ਆਪਾਂ ਕੀ ਕਰਨਾ ਆ, ਇਸ ਚੀਜ਼ ਨੂੰ ਫੁੱਟਾਂ ਵਿੱਚ ਤਬਦੀਲ ਕਰਨਾ। ਸਭ ਤੋਂ ਪਹਿਲਾਂ ਆਪਾਂ ਨੂੰ ਕੀ ਕਰਨਾ ਪੈਣਾ, ਇਸ ਚੀਜ਼ ਦਾ ਗੁਣੀਆਂ ਕੱਢਣਾ ਪੈਣਾ। ਇੱਕ ਕੰਧ ਗੁਣੀਏ ਵਿੱਚ ਹੈ ਆਲਰੇਡੀ, ਇੱਕ ਦੋ ਤਿੰਨ, ਤਿੰਨ ਕੰਧਾਂ ਗੁਣੀਏ ਵਿੱਚ ਹੈ, ਚੌਥੀ ਕੰਧ ਜਿਹੜੀ ਗੁਣੀਏ ਵਿੱਚ ਨਹੀਂ ਹੈ। ਹੁਣ ਆਪਾਂ ਕੀ ਕਰਨਾ ਆ, ਇਸ ਕੰਧ ਨੂੰ ਤਰਤਾਲੀ ਫੁੱਟ ਇਸ ਤੋਂ ਨਾਪਦੇ ਆ, ਇਸ ਕੋਰਨਰ ਤੋਂ ਇਸ ਕੋਰਨਰ ਤੱਕ ਤਰਤਾਲੀ ਫੁੱਟ ਬਣਦਾ ਆ ਤੇ ਉਸ ਤੋਂ ਬਾਅਦ ਇਸ ਕੋਰਨਰ ਤੋਂ ਲੈ ਕੇ ਇੰਚੀ ਟੇਪ ਨਾਲ ਜਦੋਂ ਨਾਪਾਂਗੇ ਤਾਂ ਤਰਤਾਲੀ ਫੁੱਟ ਜਿੱਥੇ ਤੱਕ ਬਣਦਾ ਆ ਇਹਦਾ ਨਾਪ ਕੱਢ ਲਵਾਂਗੇ ਆਪਾਂ। ਤਰਤਾਲੀ ਫੁੱਟ, ਤਰਤਾਲੀ ਫੁੱਟ, ਵੀਹ ਫੁੱਟ ਤੇ ਵੀਹ ਫੁੱਟ। ਇਹ ਵੀਹ ਫੁੱਟ ਤਾਂ ਬਣ ਗਿਆ ਕਿ ਜਦੋਂ ਤਿਰਛੀ ਜਗ੍ਹਾ ਹੁੰਦੀ ਆ ਤਾਂ ਇਹਦੀ ਲੰਬਾਈ ਆਟੋਮੈਟਿਕ ਵੱਧ ਜਾਂਦੀ ਇਹਦੀ ਚੌੜਾਈ। ਠੀਕ ਹੈ, ਹੁਣ ਸਟ੍ਰੇਟ ਜਾਂ ਗੁਣੀਏ ਵਿੱਚ ਇਹਦੀ ਲੰਬਾਈ ਚੌੜਾਈ ਹੋ ਗਈ ਵੀਹ ਫੁੱਟ। ਹੁਣ ਆਪਾਂ ਕੀ ਕਰਨਾ ਆ, ਤਾਂ ਸੰਤਾਲੀ ਮਾਈਨਸ ਤਰਤਾਲੀ ਬਣ ਗਏ ਚਾਰ ਗਏ ਬਚ। ਹੁਣ ਆਪਾਂ ਕੀ ਕਰਨਾ, ਚਾਰ ਫੁੱਟ ਜਗ੍ਹਾ ਬਚਦੀ, ਇਹਦਾ ਆਪਾਂ ਸੈਂਟਰ ਲੈਣਾ, ਸੈਂਟਰ ਲੈ ਲਿਆ ਤੇ ਇਹਦੇ ਵਿੱਚੋਂ ਆਪਾਂ ਦੋ ਕਰਨੇ ਆ ਮਾਈਨਸ। ਠੀਕ ਆ, ਇਸ ਕੰਧ ਵਿੱਚੋਂ ਦੋ ਮਾਈਨਸ ਕਰ ਲੈਣੇ ਆ ਤੇ ਇਸ ਕੰਧ ਵਿੱਚ ਤਰਤਾਲੀ ਫੁੱਟ ਵਾਲੇ ਚ ਦੋ ਪਲੱਸ ਕਰ ਦੇਣੇ ਆ। ਇਹ ਕੇਰਾ ਸਿਰਫ ਆਪਾਂ ਪਲਾਟ ਨੂੰ ਨਾਪਣ ਲਈ ਕਰ ਰਹੇ ਆ, ਨਾ ਕਿ ਆਪਾਂ ਕਿਸੇ ਦੀ ਜ਼ਮੀਨ ਵਿੱਚ ਕਬਜ਼ਾ ਕਰਨ ਲਈ ਜਾ ਰਹੇ ਹਾਂ। ਸੋ ਵੀਡੀਓ ਨਾਲ ਬਣੇ ਰਹੋ। ਹੁਣ ਆਪਾਂ ਕੀ ਕਰਨਾ, ਇਸ ਵੀਡੀਓ ਵਿੱਚ ਚਾਰ ਫੁੱਟ ਆ, ਚਾਰ ਫੁੱਟ ਦਾ ਅੱਧ ਕਰੋ, ਦੋ ਫੁੱਟ ਬਣਦਾ, ਦੋ ਫੁੱਟ ਮਾਈਨਸ ਦੇ ਕਰ ਦਿਓ। ਆਪਾਂ ਕੀ ਕਰਨਾ, ਚਾਰ ਫੁੱਟ ਚੋਂ ਮਾਈਨਸ ਦੋ ਕੀਤੇ ਕਿਉਂਕਿ।